ਬਠਿੰਡਾ 'ਚ ਪਈ ਬਾਰਿਸ਼ ਨੇ ਬਠਿੰਡਾ ਦਾ ਮੌਸਮ ਤਾਂ ਜ਼ਰੂਰ ਜਿਹੜਾ ਸੁਹਾਨਾ ਬਣਾ ਦਿੱਤਾ ਹੈ, ਪਰ ਬਠਿੰਡੇ ਦੇ ਵੀਆਈਪੀ ਇਲਾਕੇ 'ਚ ਜਗ੍ਹਾ ਜਗ੍ਹਾ ਜਿਹੜਾ ਪਾਣੀ ਭਰ ਚੁੱਕਾ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਅਸੀਂ ਸੈਕਟਰੀਏਟ ਬਠਿੰਡਾ ਦੇ ਨੇੜੇ ਦੀਆਂ, ਜਿੱਥੇ ਤੁਸੀਂ ਦੇਖ ਸਕਦੇ ਹੋ ਪੂਰੀ ਤਰ੍ਹਾਂ ਜਿਹੜਾ ਪਾਣੀ ਭਰ ਚੁੱਕਾ ਹੈ। ਇਹ ਬਠਿੰਡੇ ਦਾ ਜਿਹੜਾ ਵੀਆਈਪੀ ਏਰੀਆ, ਇੱਥੇ ਐਸਐਸਪੀ ਬਠਿੰਡਾ ਦੀ ਕੋਠੀ ਹੈ, ਡੀਸੀ ਬਠਿੰਡਾ ਦੀ ਸਾਹਮਣੇ ਤੁਹਾਨੂੰ ਕੋਠੀ ਦਿਖਾ ਰਿਹਾ। ਦੇਖੋ, ਇੱਕ ਬੱਸ ਆ ਰਹੀ ਹੈ, ਤਸਵੀਰਾਂ 'ਚ ਤੁਹਾਨੂੰ ਦਿਖਾ ਰਹੇ ਹਾਂ ਅਸੀਂ। ਕਾਫੀ ਜਿਹੜਾ ਇਸ ਏਰੀਏ 'ਚ ਜਦੋਂ ਵੀ ਬਠਿੰਡਾ 'ਚ ਬਾਰਿਸ਼ ਪੈਂਦੀ ਹੈ, ਇਸ ਏਰੀਏ 'ਚ ਜਿਹੜਾ ਪਾਣੀ ਕਾਫੀ ਵੱਡੀ ਤਾਦਾਦ 'ਚ ਜਿਹੜਾ ਭਰ ਜਾਂਦਾ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਅਸੀਂ ਬਠਿੰਡਾ ਦੇ ਸੈਕਟਰੀਏਟ ਦੇ ਨੇੜੇ ਦੀਆਂ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਤਕਰੀਬਨ ਅੱਧਾ ਪੌਣਾ ਘੰਟਾ ਜਿਹੜੀ ਬਾਰਿਸ਼ ਹੋਈ ਹੈ, ਪਰ ਬਠਿੰਡੇ ਦਾ ਇਹ ਵੀਆਈਪੀ ਏਰੀਆ ਹੈ। ਜਦੋਂ ਵੀ ਬਠਿੰਡਾ 'ਚ ਬਾਰਿਸ਼ ਪੈਂਦੀ ਹੈ, ਇਹ ਪੂਰਾ ਏਰੀਆ ਜਿਹੜਾ ਪਾਣੀ ਨਾਲ ਭਰ ਜਾਂਦਾ ਹੈ। ਪਰਲੇ ਪਾਸੇ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਨਹੀਂ ਦਿਖਾ ਸਕਦੇ, ਕਿਉਂਕਿ ਕਾਫੀ ਪਾਣੀ ਜਿਹੜਾ ਭਰ ਚੁੱਕਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਸੈਕਟਰੀਏਟ ਬਠਿੰਡਾ ਦੇ ਨੇੜੇ ਦੀਆਂ ਜਿਹੜੀਆਂ ਤਸਵੀਰਾਂ ਹੈ। ਪਰਲੇ ਪਾਸੇ ਐਸਐਸਪੀ ਬਠਿੰਡਾ ਅਮਨੀਤ ਕੌਂਡਲ ਦੀ ਜਿਹੜੀ ਕੋਠੀ ਹੈ, ਉਸ ਕੋਠੀ ਦੇ ਬਿਲਕੁਲ ਅੱਗੇ ਵੀ ਜਿਹੜਾ ਪਾਣੀ ਪੂਰੀ ਤਰ੍ਹਾਂ ਜਿਹੜਾ ਭਰ ਚੁੱਕਾ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਸੈਕਟਰੀਏਟ ਬਠਿੰਡਾ ਦੀਆਂ ਦਿਖਾ ਰਿਹਾ ਹੈ। ਪ੍ਰਸ਼ਾਸਨ ਵੱਲੋਂ ਜ਼ਰੂਰ ਜਿਹੜੇ ਦਾਅਵੇ ਪੇਸ਼ ਕੀਤੇ ਜਾਂਦੇ ਹੈ ਵੀ ਬਰਸਾਤੀ ਪਾਣੀ ਦਾ ਪੂਰੀ ਤਰ੍ਹਾਂ ਜਿਹੜਾ ਬਠਿੰਡਾ ਪ੍ਰਸ਼ਾਸਨ ਵੱਲੋਂ ਜਿਹੜਾ ਪ੍ਰਬੰਧ ਕੀਤਾ ਗਿਆ, ਪਰ ਜਦੋਂ ਵੀ ਬਠਿੰਡਾ 'ਚ ਜਿਹੜੀ ਬਰਸਾਤ ਹੁੰਦੀ ਹੈ, ਉਦੋਂ ਇਹ ਪੂਰਾ ਇਲਾਕਾ ਜਿਹੜਾ ਪਾਣੀ ਨਾਲ ਜਿਹੜਾ ਭਰ ਜਾਂਦਾ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਸੈਕਟਰੀਏਟ ਬਠਿੰਡਾ ਦੀਆਂ ਦਿਖਾ ਰਹੇ ਹਾਂ। ਇਹ ਵੀਆਈਪੀ ਏਰੀਆ ਹੈ। ਤਕਰੀਬਨ ਕਾਫੀ ਵੱਡੀ ਤਾਦਾਦ 'ਚ ਇੱਥੇ ਬਠਿੰਡਾ ਪ੍ਰਸ਼ਾਸਨ ਦੇ ਅਧਿਕਾਰੀ ਇਸ ਏਰੀਏ ਵਿੱਚ ਰਹਿੰਦੇ ਆ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਿਹਾ ਸੀ ਸੈਕਟਰੀਏਟ ਬਠਿੰਡਾ ਦੀਆਂ। ਅੱਧੇ ਪੌਣੇ ਘੰਟੇ ਦੀ ਬਰਸਾਤ ਨੇ ਹੀ ਜੋ ਪ੍ਰਸ਼ਾਸਨ ਵੱਲੋਂ ਦਾਅਵੇ ਕੀਤੇ ਗਏ ਸੀ, ਉਸ ਦਾਅਵਿਆਂ ਦੀ ਇੱਥੇ ਪੋਲ ਖੁੱਲਦੀ ਨਜ਼ਰ ਆ ਰਹੀ ਹੈ। ਸਾਡੇ ਨਾਲ ਇੱਕ ਭਾਈ ਸਾਹਿਬ ਇੱਥੇ ਮੌਜੂਦ ਹੈ, ਕਾਰ ਤੇ ਆਇਆ ਹੈ। ਅੱਗੇ ਜਾਣ ਤੋਂ ਇਹਨਾਂ ਨੂੰ ਡਰ ਲੱਗ ਰਿਹਾ। ਗੱਲਬਾਤ ਕਰਦੇ ਆ। ਬਾਈ ਜੀ, ਕਿਵੇਂ ਦੇਖਦੇ ਹੋ ਇਹ ਬਠਿੰਡਾ ਦਾ ਵੀਆਈਪੀ ਏਰੀਆ ਹੈ? ਡੀਸੀ ਬਠਿੰਡਾ ਦੀ ਇੱਧਰ ਕੋਠੀ ਹੈ ਅੰਕਲ ਜੀ, ਸਾਹਮਣੇ ਐਸਐਸਪੀ ਬਠਿੰਡਾ ਦੀ ਕੋਠੀ ਹੈ, ਪਰ ਪਾਣੀ ਪੂਰੀ ਤਰ੍ਹਾਂ ਇਸ ਏਰੀਆ 'ਚ ਭਰ ਜਾਂਦਾ। ਕੀ ਕਹਿਣਾ ਚਾਹੋਗੇ?
ਭਾਜੀ, ਇਹ ਕੀ ਹਾਲ ਹੈ? ਇਹਨਾਂ ਨੂੰ ਐਗਜ਼ਾਮਪਲ ਲੈਣਾ ਤੇ ਆਓ ਦਿੱਲੀ ਆ ਕੇ ਦਿਖਾਈਏ ਤੁਹਾਨੂੰ, ਜਿੱਥੇ ਮਿੰਟੋ ਬ੍ਰਿਜ ਹਰ ਸਾਲ ਡੁੱਬਦਾ ਸੀ, ਇਸ ਸਾਲ ਬਿਲਕੁਲ ਤੋਲਾ ਪਾਣੀ ਨਹੀਂ ਹੈਗਾ ਉੱਥੇ।
ਅੱਛਾ ਅੰਕਲ ਜੀ, ਤੁਸੀਂ ਦਿੱਲੀ ਤੋਂ ਆਏ ਹੋ?
ਦਿੱਲੀ ਤੋਂ ਆਇਆ ਜੀ, ਅਸੀਂ ਦਿੱਲੀ ਤੋਂ ਆਏ ਹਾਂ।
ਬੜਾ ਬੁਰਾ ਹਾਲ ਹੈ।
ਦਿੱਲੀ ਤੋਂ ਇਸ ਵਾਰੀ ਜੋ ਹਾਲ ਜੋ ਹੈ ਕੁਝ ਮਹੀਨਿਆਂ ਦੇ ਵਿੱਚ ਉੱਥੇ ਸਰਕਾਰ ਨੇ ਜਿਹੜੀ ਗਾਰਦ ਕੱਢੀ ਏ, ਉਹ ਪਿਛਲੇ 10 ਸਾਲਾਂ ਤੋਂ ਨਹੀਂ ਕੱਢੀ। ਔਰ ਮੈਂ ਦੇਖ ਰਿਹਾ ਵਾਂ, ਇਹ ਪਾਣੀ ਦੀ ਨਿਕਾਸੀ ਦਾ ਕੋਈ ਸਾਧਨ ਹੀ ਨਹੀਂ ਹੈਗਾ।
ਅੰਕਲ ਜੀ, ਜੇ ਗੱਲ ਕਰੀਏ, ਪਹਿਲਾਂ ਵੀ ਤੁਸੀਂ ਇਸ ਏਰੀਏ 'ਚ ਆਉਂਦੇ ਰਹੇ ਹੋ?
ਜਾਂ ਤੇ ਪਹਿਲੇ ਪਹਿਲੇ ਇਸੇ ਏਰੀਏ ਚ ਆਏ ਹਾਂ ਅਸੀਂ। ਅਸੀਂ ਕਾਫੀ ਸਾਲਾਂ ਬਾਅਦ ਆਏ ਹਾਂ, ਲੇਕਿਨ ਇਸ ਵਾਰੀ ਪਹਿਲੀ ਵਾਰੀ ਦੇਖਿਆ ਇੰਨਾ ਬੁਰਾ ਹਾਲ।
ਅੱਛਾ, ਇਹ ਬਠਿੰਡੇ ਦਾ ਜਿਹੜਾ ਵੀਆਈਪੀ ਏਰੀਆ, ਐਸਐਸਪੀ ਬਠਿੰਡਾ ਦੀ ਵੀ ਕੋਠੀ ਇੱਥੇ ਨੇੜੇ ਹੀ ਹੈ, ਡੀਸੀ ਬਠਿੰਡਾ ਦੀ ਵੀ ਕੋਠੀ ਇੱਥੇ ਨੇੜੇ ਹੈ, ਤਮਾਮ ਜਿਹੜੇ ਬਠਿੰਡਾ ਦੇ ਅਧਿਕਾਰੀ ਹੈ ਇਸ ਵੀਆਈਪੀ ਏਰੀਆ 'ਚ ਰਹਿੰਦੇ ਆ, ਕਿਵੇਂ ਦੇਖਦੇ ਹੋ?
ਸਰ ਜੀ, ਸਾਨੂੰ ਨਹੀਂ ਪਤਾ ਇੱਥੇ ਵੀਆਈਪੀ ਰਹਿੰਦੇ ਆ ਜਾਂ ਆਮ ਆਦਮੀ ਰਹਿੰਦੇ ਆ। ਅਸੀਂ ਤਲਵੰਡੀ ਸਾਬੋ ਤੋਂ ਆ ਰਹੇ ਹਾਂ ਤਾਂ ਉੱਥੋਂ ਦੀ ਦੇਖਦੇ ਆ ਰਹੇ ਹਾਂ, ਸਭ ਜਗ੍ਹਾ ਇਹੀ ਹਾਲ ਹੈਗਾ ਹੈ। ਇਹ ਵੀਆਈਪੀ ਏਰੀਆ ਤੇ ਫਿਰ ਇਹਨਾਂ ਲੋਕਾਂ ਨੂੰ ਆਪਣੇ ਆਪ ਸੋਚਣਾ ਚਾਹੀਦਾ ਹੈ, ਸਰਕਾਰ ਨੂੰ ਸੋਚਣਾ ਚਾਹੀਦਾ ਹੈ ਕੀ ਹੋ ਰਿਹਾ ਵੀ ਇੱਥੇ।
ਬਿਲਕੁਲ ਜੀ ਬਿਲਕੁਲ। ਦੇਖੋ, ਇਹ ਰਾਹਗੀਰ ਸੀਗੇ ਜੋ ਗੱਡੀ ਤੇ ਆਏ ਸੀਗੇ ਤੇ ਆਪਾਂ ਇਹਨਾਂ ਨਾਲ ਗੱਲਬਾਤ ਕੀਤੀ। ਕਹਿੰਦੇ ਬਠਿੰਡਾ ਦਾ ਬਹੁਤ ਹੀ ਬੁਰਾ ਹਾਲ ਹੈ, ਕਿਉਂਕਿ ਥੋੜੇ ਚਿਰ ਦੀ ਬਾਰਿਸ਼ ਨੇ ਬਠਿੰਡਾ 'ਚ ਜਗ੍ਹਾ ਜਗ੍ਹਾ ਜਿਹੜਾ ਬਠਿੰਡਾ ਦੇ ਏਰੀਆ ਵਿੱਚ ਪਾਣੀ ਭਰ ਚੁੱਕਾ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਡੀਸੀ ਦਫ਼ਤਰ ਬਠਿੰਡਾ ਦੀਆਂ ਦਿਖਾ ਰਿਹਾ। ਸਰ, ਵੀਆਈਪੀ ਏਰੀਆ ਬਠਿੰਡੇ ਦਾ, ਪਾਣੀ ਬਰਸਾਤ ਦਾ ਸੀ, ਅੱਧਾ ਘੰਟਾ ਬਰਸਾਤ ਹੋ ਜੇ ਸੀ, ਪੌਣਾ ਘੰਟਾ, ਉਦੋਂ ਹੀ ਭਰ ਜਾਂਦਾ, ਕਿਵੇਂ ਦੇਖਦੇ ਹੋ?
ਬਹੁਤ ਬੁਰਾ ਹਾਲ ਹੈ ਜੀ।
ਸ਼ਰਮ ਚਾਹੀਦੀ ਹੈ ਪ੍ਰਸ਼ਾਸਨ।
ਸ਼ਰਮ ਚਾਹੀਦੀ ਹੈ ਸਰਕਾਰ ਨੂੰ। ਕੋਈ ਮੈਨੇਜਮੈਂਟ ਦਾ ਕੁਝ ਨਹੀਂ ਜੀ, ਕੋਈ ਹੱਲ ਨਹੀਂ। ਉਧਰ ਬਹੁਤ ਪਾਣੀ ਖੜਾ ਹੈ ਜੇ ਤਾਂ, ਇੱਥੇ ਤਾਂ ਥੋੜਾ ਹੈਗਾ।
ਪ੍ਰਸ਼ਾਸਨ ਤਾਂ ਵੱਡੇ ਵੱਡੇ ਦਾਅਵੇ ਠੋਕਦਾ ਵੀ ਬਰਸਾਤੀ ਪਾਣੀ ਦਾ ਪੂਰੀ ਤਰ੍ਹਾਂ ਪ੍ਰਬੰਧ ਕੀਤਾ ਗਿਆ।
ਆਹ ਦੇਖੋ, ਤੁਹਾਡੇ ਸਾਹਮਣੇ ਹੀ ਹੈ ਜੀ ਪ੍ਰਬੰਧ।
ਤੁਸੀਂ ਅੱਗੇ ਜਾਣ ਤੋਂ ਡਰ ਰਹੇ ਹੋ, ਹਨਾ?
ਹਾਂਜੀ।
ਕੋਰਟ ਜਾ ਰਹੇ ਸੀ, ਉਧਰ ਦੀ ਹੋਰ ਪਾਣੀ ਅਸੀਂ ਕੋਰਟ ਜਾ ਰਹੇ ਸੀ, ਉਧਰ ਦੀ ਹੋਰ ਵੀ ਜ਼ਿਆਦਾ ਪਾਣੀ ਹੈ, ਤਾਂ ਕਰਕੇ ਇੱਧਰ ਦੀ ਆਏ ਅਸੀਂ।
ਹਾਂਜੀ ਬਾਈ ਜੀ। ਅੱਛਾ, ਇਹ ਬਠਿੰਡੇ ਦਾ ਵੀਆਈਪੀ ਏਰੀਆ, ਇੱਥੇ ਹੀ ਇਹ ਹਾਲ ਹੈ ਤਾਂ ਆਮ ਏਰੀਆ ਦਾ ਕੀ ਹਾਲ ਹੋਊਗਾ?
ਬੁਰਾ ਹਾਲ ਹੀ ਹੈ ਸਾਰੇ ਏਰੀਏ ਦਾ।
ਹਜੇ ਤੱਕ ਬਠਿੰਡਾ ਪ੍ਰਸ਼ਾਸਨ ਵੱਲੋਂ ਬਰਸਾਤੀ ਪਾਣੀ ਦਾ ਪ੍ਰੋਪਰ ਪ੍ਰਬੰਧ ਨਹੀਂ ਕੀਤਾ ਗਿਆ, ਕਿਵੇਂ ਦੇਖਦੇ ਹੋ?
ਕਿਸੇ ਪਾਸੇ ਕੋਈ ਪ੍ਰਬੰਧ ਨਹੀਂ ਹੈਗਾ ਬਠਿੰਡੇ ਜੀ।
ਬਿਲਕੁਲ ਜੀ ਬਿਲਕੁਲ, ਕਹਿੰਦੇ ਕਿਸੇ ਪਾਸੇ ਕੋਈ ਪ੍ਰਬੰਧ ਨਹੀਂ ਬਰਸਾਤੀ ਪਾਣੀ ਦਾ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਅਸੀਂ ਸੈਕਟਰੀਏਟ ਬਠਿੰਡਾ ਦੇ ਨੇੜੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਦੋ ਜਿਹੜੇ ਸਟੂਡੈਂਟ ਹੈ ਆਪਣੀ ਜਿਹੜੀ ਸਕੂਟੀ ਹੈ ਰੋੜ ਕੇ ਲੈ ਕੇ ਆ ਰਹੇ ਆ, ਗੱਲਬਾਤ ਵੀ ਕਰਦੇ ਆ ਇਹਨਾਂ ਨਾਲ। ਬੇਟੇ, ਕੀ ਨਾਮ ਹੈ ਤੁਹਾਡਾ?
ਅਦਿੱਤਿਆ।
ਅਦਿੱਤਿਆ, ਵੀਆਈਪੀ ਏਰੀਆ, ਐਸਐਸਪੀ ਦਫ਼ਤਰ ਵੀ ਇੱਥੇ ਹੈ, ਡੀਸੀ ਬਠਿੰਡਾ ਦੀ ਕੋਠੀ ਵੀ ਆਪਣੇ ਸਾਹਮਣੇ ਹੈ, ਐਸਐਸਪੀ ਬਠਿੰਡਾ ਦੀ ਵੀ ਕੋਠੀ ਇੱਥੇ ਆਪਣੇ ਨਾਲ ਹੀ ਹੈ। ਇਸ ਏਰੀਏ 'ਚ ਵੀ ਇੰਨਾ ਪਾਣੀ ਭਰ ਜਾਂਦਾ। ਤੁਸੀਂ ਦੇਖੋ ਪੈਦਲ ਆਏ ਹੋ, ਕੀ ਹਾਲ ਹੈ ਤੁਹਾਡਾ, ਕੀ ਕਹਿਣਾ ਚਾਹੋਗੇ?
ਬਹੁਤ ਬੁਰਾ ਹਾਲ ਹੈ ਜੀ ਇੱਥੇ ਦਾ। ਦੋ ਵਾਰੀ ਸਕੂਟਰ ਬੰਦ ਹੋ ਗਿਆ ਇੱਥੇ।
ਅੱਛਾ, ਵੀਆਈਪੀ ਏਰੀਏ ਦਾ ਇਹ ਹਾਲ ਹੈ ਤਾਂ ਆਮ ਏਰੀਏ ਦਾ ਕੀ ਹਾਲ ਹੋਵੇਗਾ?
ਐਂ ਹੋਊਗਾ ਵੀ ਸਾਰਿਆਂ ਦਾ ਵੀ ਹਾਲ ਸਾਰੇ ਕਿਤੇ ਅਜੇ ਹੀ ਆ।
ਅੱਛਾ, ਕਿੱਥੋਂ ਕਿੱਥੋਂ ਆਏ ਹੋ ਤੁਸੀਂ?
ਇਹ ਮਾਲ ਕੋਲੋਂ, ਵਿਸ਼ਾਲ ਨਗਰ ਤੋਂ।
ਸਾਰੇ ਕਿਤੇ ਪਾਣੀ ਭਰਿਆ ਹੋਇਆ ਹੈ।
ਸਾਰੇ ਕਿਤੇ ਪਾਣੀ ਆ।
ਅੱਛਾ, ਬਰਸਾਤ ਤਾਂ ਤਕਰੀਬਨ ਅੱਧਾ ਕੁ ਘੰਟਾ ਹੋਈ ਹੈ, ਅੱਧੇ ਘੰਟੇ 'ਚ ਇਸ ਤਰ੍ਹਾਂ ਦਾ ਹਾਲ ਹੋ ਗਿਆ।
ਐਂ ਹੀ ਹੈ ਪੰਜਾਬ ਦਾ ਫਿਰ।
ਅੱਛਾ ਬੇਟੇ, ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹੀ ਕਹਿਣਾ ਚਾਹੂੰਗਾ ਵੀ ਮਤਲਬ ਵਾਟਰ ਡਰੇਨਿੰਗ ਸਿਸਟਮ ਵਧੀਆ ਕੀਤਾ ਜਾਵੇ ਤੇ ਜਾਂ ਕਿ ਮਤਲਬ ਸਕੂਟਰ ਵਗੈਰਾ ਨਾ ਖੜਨ।
ਇੱਥੇ ਭਰਨਾ ਤਾਂ ਨਹੀਂ ਚਾਹੀਦਾ ਵੈਸੇ, ਜੇ ਵੀਆਈਪੀ ਏਰੀਆ ਹੈ, ਫਿਰ ਵੀ ਇਹਨਾਂ ਨੂੰ ਇੰਪਰੂਵਮੈਂਟ ਦੀ ਲੋੜ ਹੈ।
ਬਿਲਕੁਲ ਜੀ ਬਿਲਕੁਲ, ਕਹਿੰਦੇ ਬਠਿੰਡਾ ਪ੍ਰਸ਼ਾਸਨ ਨੂੰ ਇਸ ਪਾਣੀ ਦਾ ਜਿਹੜਾ ਹੱਲ ਕਰਨਾ ਚਾਹੀਦਾ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਅਸੀਂ ਸੈਕਟਰੀਏਟ ਬਠਿੰਡਾ ਦੇ ਨੇੜੇ ਦੀਆਂ, ਜਿੱਥੇ ਪੂਰੀ ਤਰ੍ਹਾਂ ਇਸ ਏਰੀਏ 'ਚ ਜਿਹੜਾ ਪਾਣੀ ਭਰ ਚੁੱਕਾ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਦੋ ਵਿਅਕਤੀ ਆ ਰਹੇ ਆ, ਸਕੂਟਰੀ ਰੋੜ ਕੇ ਇਹਨਾਂ ਵੱਲੋਂ ਲਿਆਈ ਜਾ ਰਹੀ ਹੈ। ਇਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਦੇਖ ਲਓ ਆਹ ਕਿੰਨਾ ਬੁਰਾ ਹਾਲ ਆ, ਸਕੂਟਰੀਆਂ ਖਰਾਬ ਹੋ ਜਾਂਦੀਆਂ, ਗੱਡੀਆਂ ਖਰਾਬ ਹੋ ਜਾਂਦੀਆਂ, ਸਾਰਾ ਅੰਡਰ ਵਿੱਚ ਭਰਿਆ ਪਿਆ, ਫੁੱਲ ਭਰਿਆ ਪਿਆ ਹੈਗਾ।
ਪ੍ਰਸ਼ਾਸਨ ਵੱਡੇ ਵੱਡੇ ਦਾਅਵੇ ਕਰ ਰਿਹਾ ਸੀਗਾ ਬਰਸਾਤੀ ਪਾਣੀ ਨੂੰ ਲੈ ਕੇ ਵੀ ਪੂਰੇ ਪ੍ਰਬੰਧ ਕੀਤੇ ਗਏ ਆ, ਕੀ ਕਹਿਣਾ ਚਾਹੋਗੇ?
ਆ ਬਈ ਪ੍ਰਬੰਧ ਤੁਹਾਡੇ ਸਾਹਮਣੇ ਦੇਖੋ।
ਤੁਹਾਡੇ ਸਾਹਮਣੇ ਆ ਪ੍ਰਬੰਧ ਜੀ ਆ। ਜੇ ਹੁਣ ਬਠਿੰਡਾ ਸ਼ਹਿਰ ਹੈ, ਡਿਸਟ੍ਰਿਕਟ ਹੈ ਇਹ, ਇਹਨਾਂ ਨੂੰ ਪਾਣੀ ਕੱਢਣਾ ਚਾਹੀਦਾ, ਮਸ਼ੀਨਾਂ ਲਾਉਣੇ ਚਾਹੀਦੇ ਇਹਨਾਂ ਨੂੰ।
ਅੱਛਾ, ਤੁਸੀਂ ਕਿਹੜੇ ਕਿਹੜੇ ਏਰੀਏ 'ਚ ਕਿਹੜੇ ਕਿਹੜੇ ਏਰੀਏ 'ਚੋਂ ਆਏ ਹੋ?
ਹੁਣ ਕਿਹੜਾ ਤੇ ਮੀਂਹ ਪਈ ਜਾਂਦਾ। ਅਸੀਂ ਮੋੜ ਮੰਡੀ ਏਰੀਆ ਚੋਂ ਆਏ ਆ ਜੀ।
ਨਹੀਂ, ਬਠਿੰਡਾ ਦੇ ਕਿਹੜੇ ਕਿਹੜੇ ਏਰੀਏ 'ਚੋਂ ਆਏ ਹੋ?
ਬਠਿੰਡੇ ਏਰੀਆ ਚੋਂ ਆਇਆ ਜੀ, ਸਾਰਾ ਹਾਲ ਆਇਆ ਜਿੱਧਰੋਂ ਆਪਣਾ ਪਾਵਰ ਹਾਊਸ ਵਾਲਾ ਸਾਰਾ ਏਰੀਆ ਆਇਆ ਇੱਧਰੋਂ।
ਸਾਰੇ ਪਾਣੀ ਭਰਿਆ ਪਿਆ?
ਫੁੱਲ ਜੀ, ਫੁੱਲ ਪਾਣੀ ਹੈ ਜੀ
ਸਾਰਾ ਪਾਣੀ ਭਰਿਆ ਹੋਇਆ ਜੀ, ਫੁੱਲ ਹੈ ਜੀ ਜਮਾ।
ਹਾਂਜੀ ਬਾਈ।
ਪੂਰਾ, ਸਾਰਾ ਸ਼ਹਿਰ ਡੁੱਬਿਆ ਹੋਇਆ ਮੇਰਾ ਭਰਾ। ਗੱਡੀਆਂ ਦੇਖ ਲਓ, ਅੰਡਰ ਬ੍ਰਿਜ ਪੁਲ ਕੋਲ ਕਿੰਨਾ ਕੁ ਮੀਂਹ ਪਿਆ ਮੇਰਾ ਭਰਾ, ਅੰਡਰ ਬ੍ਰਿਜ ਕੋਲ ਇੰਨਾ ਪਾਣੀ ਹੈ ਵੀਰੇ।
ਸਾਡਾ ਫੋਨ ਵੀ ਖਰਾਬ ਹੋ ਗਏ, ਫੋਨ
ਗੱਡੀਆਂ ਖੜ ਗਈਆਂ ਉੱਥੋਂ, ਸਕੂਟਰੀਆਂ ਖੜ ਗਈਆਂ, ਲੋਕ ਡਿੱਗ ਰਹੇ ਆ, ਟੋਏ ਦਿਖਦੇ ਨਹੀਂ ਵੀਰੇ ਪਾਣੀ 'ਚ। ਸਕੂਟਰੀ ਵਿੱਚ ਵੱਜਦੀ, ਅਗਲਾ ਸਾਈਡ ਤੇ ਡਿੱਗ ਜਾਂਦਾ ਬਾਈ। ਸਾਰਾ ਬੁਰਾ ਹਾਲ ਹੈ ਮੇਰਾ ਭਰਾ, ਬਹੁਤ ਬੁਰਾ ਹਾਲ ਹੈ ਜੀ, ਬਹੁਤ।
ਪ੍ਰਸ਼ਾਸਨ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਗਏ ਸੀਗੇ ਵੀ ਬਰਸਾਤੀ ਪਾਣੀ ਨੂੰ ਲੈ ਕੇ ਪੁਖਤਾ ਇੰਤਜ਼ਾਮ ਕੀਤੇ ਗਏ ਆ ਪ੍ਰਸ਼ਾਸਨ ਵੱਲੋਂ, ਕੀ ਕਹਿਣਾ ਚਾਹੋਗੇ?
ਕੋਈ ਇੰਤਜ਼ਾਮ ਨਹੀਂ ਇੱਥੇ ਜੀ, ਕੋਈ ਇੱਥੇ ਰਾਜਾ ਬਾਬੂ ਨਹੀਂ ਹੈਗਾ, ਕੋਈ ਇੱਥੇ ਪ੍ਰਧਾਨ ਮੰਤਰੀ ਕੋਈ ਨਹੀਂ ਹੈਗਾ ਇੱਥੇ। ਇੱਥੇ ਨਹਿਰਾਂ 'ਚ ਗੱਡੀਆਂ ਡਿੱਗੀ ਜਾਂਦੀਆਂ ਨੇ ਇੱਥੇ, ਤੁਸੀਂ ਦੇਖਦੇ ਹੋ ਦਿਨ ਬੇ ਦਿਨ ਗੱਡੀਆਂ ਡਿੱਗੀ ਜਾਂਦੀਆਂ ਨੇ ਤੇ ਜਾਨਾਂ ਵੀ ਬਚ ਰਹੀਆਂ ਨੇ, ਕੋਈ ਉਹ ਵੀ ਹੋ ਰਿਹਾ, ਐਕਸਪਾਇਰ ਵੀ ਹੋ ਰਹੇ ਹੈਗੇ। ਬਹੁਤ ਬੁਰਾ ਹਾਲ ਆ ਬਠਿੰਡਾ ਸਿਟੀ ਦਾ, ਡਿਸਟ੍ਰਿਕਟ ਦਾ ਬਹੁਤ ਬੁਰਾ।
ਜਿਵੇਂ ਬਠਿੰਡੇ ਦਾ ਵੀਆਈਪੀ ਏਰੀਆ ਹੈ, ਆਏ ਸਾਲ ਹੀ ਇੱਥੇ ਪਾਣੀ ਭਰਦਾ ਹੈ, ਕਿਵੇਂ ਦੇਖਦੇ ਹੋ?
ਬਾਈ ਬੁਰਾ ਹਾਲ ਹੀ ਹੈ ਇੱਥੇ ਸਾਰਾ। ਹੁਣ ਆਹ ਡੱਗ ਉਹ ਦਿਖਾ ਦਿਓ, ਓਵਰਫਲੋ ਦਿਖਾਓ ਸਾਹਮਣੇ, ਉਹ ਦੇਖੋ ਮੀਂਹ ਦਾ ਪਾਣੀ ਦਾ ਕਿੱਥੋਂ ਹਟੂਗਾ। ਸਾਹਮਣੇ ਉਹ ਦੇਖੋ ਸੀਵਰੇਜ ਕਿਵੇਂ ਡੱਗ ਖੁੱਲਿਆ ਵਾ, ਉਹ ਸਾਰਾ ਲੀਕ ਹੋਈ ਜਾਂਦਾ ਅਜੇ ਵੀ। ਇਹ ਵੀਆਈਪੀ ਏਰੀਆ ਕੋਈ? ਇਹ ਕੋਈ ਵੀਆਈਪੀ ਏਰੀਆ ਨਹੀਂ।
ਬਿਲਕੁਲ ਜੀ ਬਿਲਕੁਲ, ਇਹ ਸੀ ਬਠਿੰਡਾ ਦੇ ਲੋਕ ਜਿਨ੍ਹਾਂ ਨਾਲ ਆਪਾਂ ਬਰਸਾਤੀ ਪਾਣੀ ਨੂੰ ਲੈ ਕੇ ਗੱਲਬਾਤ ਕੀਤੀ। ਕਾਫੀ ਜਿਹੜੇ ਨਿਰਾਸ਼ ਇੱਥੇ ਬਠਿੰਡਾ ਦੇ ਲੋਕ ਇੱਥੇ ਨਜ਼ਰ ਆ ਰਹੇ ਆ, ਜਿਨ੍ਹਾਂ ਨੇ ਕਿਹਾ ਕਿ ਪ੍ਰਸ਼ਾਸਨ ਵੱਲੋਂ ਹਜੇ ਤੱਕ ਬਰਸਾਤੀ ਪਾਣੀ ਨੂੰ ਲੈ ਕੇ ਕੋਈ ਵੀ ਪੁਖਤਾ ਇੰਤਜ਼ਾਮ ਨਹੀਂ ਕੀਤੇ ਗਏ। ਹੁਣ ਦੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ 'ਚ ਪ੍ਰਸ਼ਾਸਨ ਵੱਲੋਂ ਬਰਸਾਤੀ ਪਾਣੀ ਨੂੰ ਲੈ ਕੇ ਕਿਸ ਤਰ੍ਹਾਂ ਦੇ ਜਿਹੜੇ ਇੰਤਜ਼ਾਮ ਕੀਤੇ ਜਾਂਦੇ ਆ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, Dainik Savera ਟੀਵੀ, ਬਠਿੰਡਾ।